ਦੀਵਾਨ ਟੋਡਰ ਮੱਲ ਜੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਕਿਉਂ ਵਰ ਮੰਗਿਆ ਕਿ ਮੇਰਾ ਸਾਰਾ ਵੰਸ਼ ਉਜੜ ਜਾਵੇ? ਕਿਵੇਂ ਇੰਨੇ ਅਮੀਰ ਹੋਏ ਸਨ ਦੀਵਾਨ ਟੋਡਰ ਮੱਲ? ਕਿੱਥੋਂ ਲੈ ਕੇ ਆਏ ਸੀ ਇੰਨਾ ਸੋਨਾ ਦੀਵਾਨ ਟੋਡਰ? ਪਿੰਡ ਆਲੋਵਾਲ, ਤਹਿਸੀਲ ਭਵਾਨੀਗੜ੍ਹ ਤੋਂ ਇੱਕ ਜਥਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਦੇ ਲਈ ਰਵਾਨਾ ਹੋਇਆ ਤੇ ਉਸ ਜਥੇ ਦੇ ਵਿੱਚ ਇੱਕ ਬਜ਼ੁਰਗ ਸਨ, ਜੋ ਕਿ ਰਸਤੇ ਦੇ ਵਿੱਚ ਸੋਚਦੇ ਜਾਂਦੇ ਨੇ ਕਿ ਆਹ ਦਾਤ ਮੈਂ ਗੁਰੂ ਪਾਸੋਂ ਮੰਗਾਂਗਾ, ਉਹ ਦਾਤ ਮੈਂ ਗੁਰੂ ਪਾਸੋਂ ਮੰਗਾਂਗਾ। ਤੇ ਜਦੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ, ਸੇਵਾਦਾਰ ਗੁਰੂ ਰਾਮਦਾਸ ਜੀ ਨੂੰ ਚੌਰ ਸਾਹਿਬ ਕਰ ਰਹੇ ਨੇ, ਤਾਂ ਉਸ ਬਜ਼ੁਰਗ ਦਾ ਮਨ ਸ਼ੀਤਲ ਹੋ ਗਿਆ, ਠੰਡਾ ਹੋ ਗਿਆ। ਤੇ ਜਦੋਂ ਗੁਰੂ ਰਾਮਦਾਸ ਜੀ ਨੇ ਬਜ਼ੁਰਗਾਂ ਨੂੰ ਪੁੱਛਿਆ ਕਿ ਬਜ਼ੁਰਗੋ, ਦੱਸੋ ਕੀ ਚਾਹੀਦਾ ਹੈ? ਬਜ਼ੁਰਗ ਚੁੱਪ ਰਹੇ। ਦੁਬਾਰਾ ਫਿਰ ਪੁੱਛਿਆ, ਫਿਰ ਚੁੱਪ ਰਹੇ। ਤੇ ਤੀਸਰੀ ਵਾਰ ਗੁਰੂ ਰਾਮਦਾਸ ਜੀ ਨੇ ਫਿਰ ਕਿਹਾ, ਕਹਿਣ ਲੱਗੇ ਕਿ ਬਜ਼ੁਰਗੋ, ਇੰਨੀ ਦੂਰੋਂ ਚੱਲ ਕੇ ਵੀ ਆਏ ਹੋ, ਕੋਈ ਦਾਤ ਮੰਗ ਲਵੋ। ਤਾਂ ਬਜ਼ੁਰਗਾਂ ਨੇ ਕਿਹਾ, ਪਾਤਸ਼ਾਹ ਜੀ, ਹੁਣ ਆਯੂ ਉਮਰ ਬੜੀ ਹੋ ਗਈ ਹੈ ਤੇ ਤੁਰਨਾ ਫਿਰਨਾ ਮੁਸ਼ਕਲ ਹੋ ਗਿਆ ਹੈ, ਬੜੀ ਮੁਸ਼ਕਲ ਦੇ ਨਾਲ ਹੁਣ ਤੁਹਾਡੇ ਦਰ ਤੇ ਆਏ ਹਾਂ, ਕਿਰਪਾ ਕਰੋਗੇ ਇਸ ਤੋਂ ਬਾਅਦ ਸਾਡੀ ਛਪਰੀ ਦੇ ਵਿੱਚ, ਕੁੱਲੀ ਦੇ ਵਿੱਚ ਆਪਣੇ ਚਰਨ ਪਾਵੋਗੇ ਤੇ ਦਰਸ਼ਨ ਦੇਵੋਗੇ? ਗੁਰੂ ਰਾਮਦਾਸ ਜੀ ਕਹਿਣ ਲੱਗੇ, ਜ਼ਰੂਰ। ਤੇ ਉਸ ਬਜ਼ੁਰਗ ਨੇ ਪੁੱਛਿਆ, ਪਾਤਸ਼ਾਹ ਜੀ, ਕਦੋਂ ਆਵੋਗੇ ਤੇ ਕਿੰਨੇ ਸਿੰਘ ਤੁਹਾਡੇ ਨਾਲ ਹੋਣਗੇ? ਤਾਂ ਗੁਰੂ ਰਾਮਦਾਸ ਜੀ ਨੇ ਕਿਹਾ, ਤੀਹ ਚਾਲੀ ਸਿੰਘ ਸਾਡੇ ਨਾਲ ਹੋਣਗੇ। ਤਾਂ ਬਜ਼ੁਰਗ ਦੇ ਮੂੰਹ ਦੇ ਵਿੱਚੋਂ ਅਚਨਚੇਤੀ ਸ਼ਬਦ ਨਿਕਲੇ, ਕਹਿੰਦੇ ਫਿਰ ਤਾਂ ਰਹਿਣ ਹੀ ਦਿਓ। ਗੁਰੂ ਰਾਮਦਾਸ ਜੀ ਮੁਸਕਰਾ ਕੇ ਕਹਿਣ ਲੱਗੇ, ਕੀ ਗੱਲ ਬਜ਼ੁਰਗੋ, ਤੁਹਾਨੂੰ ਸਾਡੇ ਸਿੰਘਾਂ ਤੋਂ ਕੋਈ ਸ਼ਿਕਾਇਤ ਹੈ? ਬਜ਼ੁਰਗ ਕਹਿਣ ਲੱਗੇ, ਪਾਤਸ਼ਾਹ ਜੀ, ਕੋਈ ਸ਼ਿਕਾਇਤ ਨਹੀਂ, ਮੈਂ ਗਰੀਬ ਹਾਂ, ਮੈਂ ਤੁਹਾਨੂੰ ਤਾਂ ਭੋਜਨ ਛਕਾ ਦੇਵਾਂਗਾ, ਪਰ ਤੀਹ ਚਾਲੀ ਸਿੰਘਾਂ ਨੂੰ ਮੈਂ ਕਿੱਥੋਂ ਛਕਾਵਾਂਗਾ? ਪਾਤਸ਼ਾਹ ਜੀ ਕਹਿੰਦੇ, ਅਸੀਂ ਆਵਾਂਗੇ ਤੇ ਉਦੋਂ ਆਵਾਂਗੇ ਜਦੋਂ ਸਰੀਰ ਕਰਕੇ ਤੂੰ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੋਣਾ ਤੇ ਅਸੀਂ ਵੀ ਨਹੀਂ ਹੋਣਾ, ਨੌਵੇਂ ਪਾਤਸ਼ਾਹ ਜੀ ਦੇ ਜਾਮੇ ਦੇ ਵਿੱਚ ਆਵਾਂਗੇ। ਜਦੋਂ ਅਸੀਂ ਆਵਾਂਗੇ ਉਦੋਂ ਤੇਰੇ ਕੋਲ ਤੀਹ ਚਾਲੀ ਨਹੀਂ, ਸਗੋਂ ਚਾਰ ਸੌ ਸਿੰਘਾਂ ਨੂੰ ਪ੍ਰਸਾਦੇ ਛਕਾਉਣ ਦੀ ਸਮਰੱਥਾ ਹੋਵੇਗੀ ਤੇ ਤੇਰਾ ਘਰ ਕਿਸੇ ਮਹਿਲ ਵਰਗੀ ਹਵੇਲੀ ਦੇ ਵਿੱਚ ਹੋਵੇਗਾ ਤੇ ਤੇਰਾ ਚੰਗਾ ਰਾਜ ਭਾਗ ਹੋਵੇਗਾ। ਇਸੇ ਤਰ੍ਹਾਂ ਸਮਾਂ ਗੁਜ਼ਰਿਆ, ਪੀੜ੍ਹੀਆਂ ਦੀਆਂ ਪੀੜ੍ਹੀਆਂ ਲੰਘਦੀਆਂ ਗਈਆਂ ਤੇ ਇੱਕ ਨੌਜਵਾਨ ਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਨਗਰ ਦੀ ਫਿਰਨੀ ਤੇ ਆ ਰਹੇ ਨੇ ਤੇ ਉਸ ਨੇ ਪ੍ਰੇਮ ਸਤਿਕਾਰ ਦੇ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਉਹਨਾਂ ਨੂੰ ਆਪਣੀ ਹਵੇਲੀ ਦੇ ਵਿੱਚ ਲਿਆਂਦਾ। ਗੁਰੂ ਪਾਤਸ਼ਾਹ ਜੀ ਨੇ ਕੀਰਤਨ ਕੀਤਾ, ਕਥਾ ਵਿਚਾਰਾਂ ਹੋਈਆਂ, ਨਿਤਨੇਮ ਹੋਇਆ ਤੇ ਗੁਰੂ ਪਾਤਸ਼ਾਹ ਜੀ ਨੂੰ ਤੇ ਸਾਰੇ ਸਿੰਘਾਂ ਨੂੰ ਪ੍ਰਸਾਦਾ ਪਾਣੀ ਛਕਾਇਆ ਗਿਆ। ਜਦੋਂ ਸਵੇਰ ਹੋਈ, ਉਸੇ ਤਰ੍ਹਾਂ ਪਾਤਸ਼ਾਹ ਜੀ ਨੇ ਨਿਤਨੇਮ ਕੀਤਾ, ਕੀਰਤਨ ਕੀਤਾ ਤੇ ਪ੍ਰਸਾਦਾ ਪਾਣੀ ਛਕ ਕੇ ਜਦੋਂ ਪਾਤਸ਼ਾਹ ਜੀ ਰਵਾਨਾ ਹੋਣ ਲੱਗੇ ਤਾਂ ਉਸ ਨੌਜਵਾਨ ਨੇ ਗੁਰੂ ਪਾਤਸ਼ਾਹ ਜੀ ਨੂੰ ਮੋਹਰਾਂ ਦਾ ਭਰਿਆ ਥਾਲ ਤੇ ਇੱਕ ਦਸਾਲਾ ਭੇਟ ਕੀਤਾ। ਤਾਂ ਗੁਰੂ ਤੇਗ ਬਹਾਦਰ ਜੀ ਨੇ ਦਸਾਲਾ ਚੁੱਕ ਲਿਆ, ਪਰ ਮੋਹਰਾਂ ਦੇ ਥਾਲ ਨੂੰ ਹੱਥ ਨਾਲ ਪਰਾਂ ਕਰ ਦਿੱਤਾ ਤੇ ਕਿਹਾ, ਨੌਜਵਾਨਾਂ, ਇਹ ਮੋਹਰਾਂ ਥੋੜ੍ਹੀਆਂ ਨੇ, ਸਿੰਘਾ ਸਾਨੂੰ ਜ਼ਿਆਦਾ ਚਾਹੀਦੀਆਂ ਨੇ। ਉਹ ਕਹਿਣ ਲੱਗਿਆ, ਗੁਰੂ ਜੀ, ਕੋਈ ਗੱਲ ਨਹੀਂ, ਸਾਡੀ ਤਿਜੋਰੀ ਦੇ ਵਿੱਚ ਹੋਰ ਮੋਹਰਾਂ ਪਈਆਂ ਨੇ, ਅਸੀਂ ਤੁਹਾਨੂੰ ਉਹ ਲੈ ਦਿੰਦੇ ਹਾਂ। ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਨਹੀਂ, ਇੰਨੀਆਂ ਕੁ ਮੋਹਰਾਂ ਨਾਲ ਨਹੀਂ ਸਰਨਾ, ਸਾਨੂੰ ਗੱਡਾ ਭਰ ਕੇ ਮੋਹਰਾਂ ਦਾ ਚਾਹੀਦਾ। ਕਹਿਣ ਲੱਗਿਆ, ਪਾਤਸ਼ਾਹ ਜੀ, ਜੋ ਵੀ ਅੱਜ ਰਾਜ ਭਾਗ ਹੈ, ਜੋ ਵੀ ਬਾਗ ਬਗੀਚੇ ਨੇ, ਜੋ ਵੀ ਆਪਣਾ ਵਪਾਰ ਹੈ, ਸਾਰਾ ਤੁਹਾਡੀ ਕਿਰਪਾ ਦੇ ਸਦਕਾ ਹੈ। ਜੇ ਹੁਕਮ ਕਰੋ ਤਾਂ ਵੇਚ ਕੇ ਮੈਂ ਮੋਹਰਾਂ ਲੈ ਆਉਂਦਾ। ਪਾਤਸ਼ਾਹ ਜੀ ਕਹਿੰਦੇ, ਨਹੀਂ, ਜਦੋਂ ਲੋੜ ਹੋਈ ਅਸੀਂ ਆਪੇ ਤੇਰੇ ਤੋਂ ਸੇਵਾ ਲੈ ਲੈਣੀ ਹੈ। ਤੇ ਉਸ ਨੌਜਵਾਨ ਨੂੰ ਆਪਾਂ ਅੱਜ ਕੱਲ੍ਹ ਜਾਣਦੇ ਹਾਂ ਦੀਵਾਨ ਟੋਡਰਮੱਲ ਜੀ ਦੇ ਨਾਮ ਦੇ ਨਾਲ। ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀਆਂ ਦੀ ਸ਼ਹਾਦਤ ਹੋਈ ਤਾਂ ਉਹਨਾਂ ਦਾ ਸਰੀਰ ਹੰਸਲਾ ਨਦੀ ਦੇ ਕਿਨਾਰੇ ਤੇ ਰਖਾ ਦਿੱਤਾ ਗਿਆ ਤੇ ਉੱਥੇ ਸਿਪਾਹੀਆਂ ਦੀ ਡਿਊਟੀ ਲਾ ਦਿੱਤੀ ਗਈ। ਤੀਸਰੇ ਦਿਨ ਇਹ ਖਬਰ ਦੀਵਾਨ ਟੋਡਰਮੱਲ ਜੀਆਂ ਦੇ ਕੋਲ ਪਹੁੰਚੀ ਤੇ ਉਸੇ ਵੇਲੇ ਉਹ ਭੱਜੇ ਗਏ ਹੰਸਲਾ ਨਦੀ ਤੇ। ਜਦੋਂ ਗਏ, ਉੱਥੇ ਫੌਜ ਲੱਗੀ ਹੋਈ ਹੈ ਤੇ ਦੇਖਿਆ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀਆਂ ਦੇ ਸਰੀਰ ਪਏ ਨੇ, ਪਰ ਉਸ ਫੌਜ ਨੇ ਦੀਵਾਨ ਟੋਡਰਮੱਲ ਜੀਆਂ ਨੂੰ ਸਰੀਰਾਂ ਦੇ ਕੋਲ ਨਾ ਜਾਣ ਦਿੱਤਾ। ਹੁਣ ਦੀਵਾਨ ਟੋਡਰਮੱਲ ਜੀਆਂ ਦਾ ਵੀ ਬੜਾ ਇਲਾਕੇ ਦੇ ਵਿੱਚ ਨਾਮ ਸੀ, ਚੰਗਾ ਵਪਾਰ ਸੀ, ਉਹਨਾਂ ਦੇ ਵਪਾਰ ਦੇ ਨਾਲ ਬੜੇ ਲੋਕ ਰੁਜ਼ਗਾਰ ਦੇ ਵਿੱਚ ਲੱਗੇ ਸੀ। ਤੇ ਜਦੋਂ ਉਹਨਾਂ ਨੇ ਸੋਚਿਆ ਵੀ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਜ਼ਰੂਰ ਕਰਨਾ ਹੈ, ਤਾਂ ਉਹਨਾਂ ਨੇ ਸਮੇਂ ਦੇ ਸ਼ਾਸਕਾਂ ਦੇ ਕੋਲ ਪਹੁੰਚ ਕੀਤੀ। ਜੋ ਵੀ ਉਸ ਸਮੇਂ ਦੇ ਸਿਆਸੀ ਆਗੂ ਸਨ, ਦੀਵਾਨ ਟੋਡਰਮੱਲ ਜੀ ਨੇ ਉਹਨਾਂ ਤੱਕ ਪਹੁੰਚ ਕੀਤੀ, ਕਿਉਂਕਿ ਹੁਣ ਦੀਵਾਨ ਟੋਡਰਮੱਲ ਜੀ ਨੇ ਵੀ ਬੜੀ ਪਾਵਰ ਸੀ, ਬੜਾ ਰਾਜ ਭਾਗ ਸੀ, ਬੜੇ ਉੱਚ ਘਰਾਣੇ ਦੇ ਸੀ। ਤਾਂ ਸਾਰਿਆਂ ਨੇ ਦੀਵਾਨ ਟੋਡਰਮੱਲ ਜੀਆਂ ਦੀ ਗੱਲ ਨੂੰ ਸੁਣਦਿਆਂ ਹੋਇਆਂ ਵਜ਼ੀਰ ਖਾਨ ਦੇ ਕੋਲੇ ਗੱਲ ਕੀਤੀ, ਚਰਚਾ ਕੀਤੀ। ਤਾਂ ਵਜ਼ੀਰ ਖਾਨ ਨੇ ਇੱਕ ਰਸਤਾ ਦੱਸਿਆ, ਕਹਿੰਦੇ ਜਿੰਨੀ ਜਗ੍ਹਾ ਇਹਨਾਂ ਨੂੰ ਚਾਹੀਦੀ ਹੈ ਉਨੀ ਜਗ੍ਹਾ ਦੇ ਵਿੱਚ ਸੋਨੇ ਦੀਆਂ ਮੋਹਰਾਂ ਵਸਾਈਆਂ ਜਾਣ। ਤਾਂ ਦੀਵਾਨ ਟੋਡਰਮੱਲ ਜੀ ਤੇ ਉਹਨਾਂ ਦੇ ਭਰਾ ਨੇ ਆਪਣਾ ਸਾਰਾ ਰਾਜ ਭਾਗ ਤੇ ਜੋ ਵੀ ਗੋਦਾਮ ਦੇ ਵਿੱਚ ਮਾਲ ਪਿਆ ਸੀ ਸਾਰਾ ਕੁਝ ਘਾਟੇ ਵਾਧੇ ਦੇ ਨਾਲ ਵੇਚ ਕੇ ਸੋਨੇ ਦੀਆਂ ਮੋਹਰਾਂ ਦਾ ਗੱਡਾ ਭਰ ਲਿਆਂਦਾ ਤੇ ਉਸ ਜਗ੍ਹਾ ਦੇ ਉੱਪਰ ਮੋਹਰਾਂ ਚਿਣਨੀਆਂ ਕੀਤੀਆਂ। ਤਾਂ ਵਜ਼ੀਰ ਖਾਨ ਨੇ ਕਿਹਾ ਕਿ ਮੋਹਰਾਂ ਵਿਛਾਉਣੀਆਂ ਨਹੀਂ, ਮੋਹਰਾਂ ਖੜੀਆਂ ਕਰਕੇ ਚਿਣੀਆਂ ਜਾਣ। ਤਾਂ ਉਸ ਵੇਲੇ ਦੀਵਾਨ ਟੋਡਰਮੱਲ ਜੀਆਂ ਨੇ ਮੋਹਰਾਂ ਖੜੀਆਂ ਕਰਕੇ ਚਿਣੀਆਂ ਤੇ ਗਿਆਰਾਂ ਬਾਏ ਗਿਆਰਾਂ ਸਕੁਅਰ ਫੁੱਟ ਜਗ੍ਹਾ ਜਿਹੜੀ ਹੈ ਦੀਵਾਨ ਟੋਡਰਮੱਲ ਜੀਆਂ ਨੇ ਪ੍ਰਾਪਤ ਕੀਤੀ। ਤੇ ਵਜ਼ੀਰ ਖਾਨ ਦੇ ਸਿਪਾਹੀ ਉਸ ਜਗ੍ਹਾ ਤੋਂ ਮੋਹਰਾਂ ਚੱਕ ਕੇ ਲੈ ਗਏ ਤੇ ਉਹ ਜਗ੍ਹਾ ਦੀਵਾਨ ਟੋਡਰਮੱਲ ਜੀ ਨੂੰ ਸੌਂਪ ਦਿੱਤੀ। ਤੇ ਸਤਿਕਾਰ ਦੇ ਨਾਲ ਉਹਨਾਂ ਨੇ ਤੇ ਉਹਨਾਂ ਦੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀਆਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀਆਂ ਦਾ ਸੰਸਕਾਰ ਕੀਤਾ। ਸੋ ਧੰਨ ਨੇ ਉਹ ਜਿਨ੍ਹਾਂ ਨੇ ਆਪਣਾ ਸਾਰਾ ਰਾਜ ਭਾਗ ਛੱਡ ਕੇ, ਸਾਰਾ ਕੁਝ ਤਿਆਗ ਕੇ ਗੁਰੂ ਦੀ ਸੇਵਾ ਦੇ ਲੇਖੇ ਦੇ ਵਿੱਚ ਲਾ ਦਿੱਤਾ। ਤੇ ਵਿਦਵਾਨ ਲਿਖਦੇ ਨੇ ਕਿ ਦੀਵਾਨ ਟੋਡਰਮੱਲ ਜੀਆਂ ਨੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਚਿਣੀਆਂ, ਜਿਨ੍ਹਾਂ ਦੀ ਕੀਮਤ ਅੱਜ ਛੇ ਅਰਬ ਅੱਠ ਕਰੋੜ ਚਾਲੀ ਲੱਖ ਰੁਪਏ ਹੈ। ਭਾਵ ਉਹਨਾਂ ਨੇ ਆਪਣਾ ਸਾਰਾ ਕੁਝ ਰਾਜ ਭਾਗ ਸਾਰਾ ਕੁਝ ਤਿਆਗ ਕੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਦੇ ਵਿੱਚ ਆਪਣੀ ਸੇਵਾ ਲੇਖੇ ਦੇ ਵਿੱਚ ਲਾਈ। ਤੇ ਅੱਜ ਆਪਾਂ ਸਾਰੇ ਉਹਨਾਂ ਨੂੰ ਦੀਵਾਨ ਟੋਡਰਮੱਲ ਜੀਆਂ ਦੇ ਨਾਮ ਦੇ ਨਾਲ ਜਾਣਦੇ ਹਾਂ। ਤੇ ਜੋ ਜਗ੍ਹਾ ਦੀਵਾਨ ਟੋਡਰਮੱਲ ਜੀਆਂ ਨੇ ਖਰੀਦੀ, ਉਸ ਜਗ੍ਹਾ ਦੇ ਵਿੱਚ ਇੱਕ ਥੜਾ ਬਣਾ ਕੇ ਇੱਕ ਕੁੱਜੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀਆਂ ਦੇ ਸਰੀਰ ਦੀ ਰਾਖ ਪਾ ਕੇ ਸੁਸ਼ੋਭਿਤ ਕੀਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਨ ਟੋਡਰਮੱਲ ਜੀ ਨੂੰ ਦਰਸ਼ਨ ਦਿੱਤੇ ਤਾਂ ਟੋਡਰਮੱਲ ਜੀਆਂ ਨੇ ਇੱਕੋ ਹੀ ਮੰਗ ਰੱਖੀ, ਕਿ ਪਾਤਸ਼ਾਹ ਜੀ, ਮੇਰਾ ਇਹ ਸਾਰਾ ਵੰਸ਼ ਉੱਜੜ ਜਾਵੇ। ਕਿਉਂ? ਕਿਉਂਕਿ ਉਹ ਚਾਹੁੰਦੇ ਸਨ ਕਿ ਇਹ ਜ਼ਮੀਨ ਜਿਹੜੀ ਅਸੀਂ ਖਰੀਦੀ ਹੈ ਤੇ ਜੇ ਸਾਡੀਆਂ ਹੋਰ ਪੀੜ੍ਹੀਆਂ ਆ ਗਈਆਂ ਤਾਂ ਉਹਨਾਂ ਨੇ ਮਾਣ ਕਰਨਾ ਹੈ, ਉਹਨਾਂ ਨੇ ਕਹਿਣਾ ਹੈ ਕਿ ਸਾਡੇ ਪੁਰਖਿਆਂ ਨੇ ਜ਼ਮੀਨ ਖਰੀਦੀ ਸੀ ਤੇ ਅਸੀਂ ਨਹੀਂ ਚਾਹੁੰਦੇ ਕੋਈ ਮਾਣ ਕਰੇ। ਦੇਖੋ ਕਿੰਨੀ ਉਹਨਾਂ ਦੇ ਅੰਦਰ ਨਿਮਰਤਾ ਹੋਵੇਗੀ ਜਿਨ੍ਹਾਂ ਨੇ ਆਪਣਾ ਸਾਰਾ ਰਾਜ ਭਾਗ ਤਿਆਗ ਕਰਕੇ ਫਿਰ ਵੀ ਗੁਰੂ ਪਾਤਸ਼ਾਹ ਜੀ ਤੋਂ ਇਹ ਮੰਗ ਰੱਖੀ ਕਿ ਸਾਡਾ ਵੰਸ਼ ਉਜੜ ਜਾਏ। ਧੰਨ ਨੇ ਉਹ ਰੂਹਾਂ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰਾਂ ਦੀ ਸੇਵਾ ਕੀਤੀ।